ਉੱਧਰ ਕਹਿੰਦੇ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਉਹ ਜਿਹੜਾ ਮੁੰਡਿਆਂ ਨੇ ਕੀਤਾ ਵਾ ਜਾਂ ਅੱਤਵਾਦੀਆਂ ਨੇ ਕੀਤਾ ਵਾ, ਉਹ ਉਹਨਾਂ ਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ।
ਹਾਂ ਹਾਂ ਉਹਨਾਂ ਦਾ।
ਤੇ ਵਿੱਚੇ ਕਹੀ ਜਾਂਦੇ ਵੀ ਸਾਰੇ ਪਾਕਿਸਤਾਨ ਤੇ ਵੀ ਵੀ ਹਮਲਾ ਕਰੂ ਜਾਂ
ਸਾਡਾ ਤਾਂ ਇਹੀ ਆ ਵੀ ਉਹਨਾਂ ਨੇ ਜਿਹੜਾ ਮਾਰੇ ਆ ਨਾ ਨਵੇਂ ਵਿਆਹੇ ਵੀ ਵਿੱਚ ਮਾਰਤੇ ਮੁੰਡੇ, ਵੀ ਮਾੜੀ ਗੱਲ ਆ ਤੇ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਤੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਵੱਧ ਤੋਂ ਵੱਧ।
ਇਹ ਕਹਿੰਦੇ ਹਾਂ ਜਿਹੜਾ ਪਾਕਿਸਤਾਨ ਦੇ ਵਿੱਚ ਹਿੰਦੂ ਭਰਾਵਾਂ ਦਾ ਕਤਲ ਕੀਤਾ ਗਿਆ, ਵੀ ਉਹਦੇ ਵਿੱਚ ਆਪਾਂ ਸਾਰੇ ਪਾਕਿਸਤਾਨ ਨੂੰ ਦੋਸ਼ੀ ਨਹੀਂ ਮੰਨ ਸਕਦੇ ਗੇ, ਕਿਉਂਕਿ ਕਦੇ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਗੇ।
ਸਹੀ ਹੈ ਜੀ। ਕਿਤੇ ਪਾਕਿਸਤਾਨ ਜਾ ਕੇ ਨਨਕਾਣਾ ਸਾਹਿਬ ਮੱਥਾ ਟੇਕ ਕੇ ਆਵਾਂ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਿਲ੍ਹਾ ਵੇਖ ਕੇ ਆਵਾਂ, ਪਰ ਜਦੋਂ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਤੇ ਜਿਹੜੇ ਲਾਂਘੇ ਆ ਬੰਦ ਹੋ ਜਾਂਦੇ ਆ, ਜਿਹਦੇ ਵਿੱਚ ਸਾਰੇ ਹੀ ਜਿਹੜੇ ਪੰਜਾਬੀ ਆ ਉਹ ਬਹੁਤ ਹੀ ਇਸ ਗੱਲ ਨੂੰ ਜਿਹੜਾ ਮਾੜਾ ਮੰਨਦੇ ਆ। ਜਿਹੜਾ ਆਪਣੇ ਕੰਮ ਚੱਲ ਰਿਹਾ ਇੱਥੇ ਇੱਕ ਕਲੋਨੀ ਆ, ਕਲੋਨੀ ਦੇ ਵਿੱਚ ਕੰਮ ਚੱਲ ਰਿਹਾ ਤੇ ਕਲੋਨੀ ਦੇ ਵਿੱਚ ਬਹੁਤ ਜਿਹੜੀਆਂ ਮਕਾਨ ਆ, ਕੋਠੀਆਂ ਨਵੀਆਂ ਵੀ ਬਣੀ ਜਾਂਦੀਆਂ ਤੇ ਕੁਛ ਬਣੀਆਂ ਹੋਈਆਂ, ਖਾਲੀ ਪਲਾਟ ਪਲੂਟ ਵੀ ਪਏ ਆ ਤੇ ਜਿਹੜਾ ਕੰਮ ਚੱਲਦਾ ਰਹਿੰਦਾ ਇੱਥੇ, ਉਹ ਤੁਸੀਂ ਦੇਖ ਸਕਦੇ ਆ। ਸਾਹਮਣੇ ਜਿਹੜਾ ਕੋਠੀਆਂ ਬਣੀਆਂ ਹੋਈਆਂ ਤੇ ਉਹ ਕੋਠੀ ਜਿਹੜੀ ਆ ਪਲਾਸਟਰ ਹੋਣ ਵਾਲੀ ਆ, ਹਜੇ ਲੈਂਟਰ ਪੈ ਕੇ ਹਟਿਆ। ਤੇ ਇਸੇ ਤਰ੍ਹਾਂ ਹੀ ਜਿਹੜਾ ਇੱਧਰ ਸਾਰਾ ਮਾਹੌਲ ਆ। ਇੱਧਰ ਜਦੋਂ ਅੱਗੇ ਜਾਂਦੇ ਕੋਠੀਆਂ ਤੇ ਉੱਧਰ ਜਿਹੜੇ ਸਾਹਮਣੇ ਪਲਾਟ ਆ ਉਹ ਵਿਹਲੇ ਪਏ ਆ। ਇੱਕ ਪਲਾਟ ਜਿਹੜਾ ਸਾਡੇ ਇੱਥੇ ਮੂਹਰੇ ਆ ਵਾ, ਇਹ ਵੀ ਵਿਹਲਾ ਪਿਆ। ਸੋ ਇਸ ਤਰ੍ਹਾਂ ਦਾ ਮਾਹੌਲ ਆ ਸਾਰਾ।
ਨਹੀਂ ਨਹੀਂ, ਤਾਰ ਤਾਂ ਨਹੀਂ, ਤਾਰ ਤਾਂ ਨਹੀਂ, ਵਾਲ ਵਾਲੇ ਪਏ ਸੀਗੇ। ਤੇ ਉਨੀ ਤਾਰ ਨਹੀਂ ਆਉਂਦੀ ਉੱਥੇ ਚੱਕ।
ਤਾਰ ਬਣਾਈ ਭੈਣ ਗ੍ਰਿਡ ਫਿਰਦੇ ਆ, ਤਾਰਾਂ ਹੀ ਤਾਰਾਂ ਕਰੀ ਫਿਰਦੇ ਆ।
ਆਈ ਨਾ ਬਸ ਯਾਰ, ਚੱਲਦਾ ਬਾਹਲਾ ਹੋ ਗਿਆ, ਛੇ ਚੀਜ਼ਾਂ ਚੱਲਦੀਆਂ।
ਆਏ ਹਾਏ, ਵੱਡਾ ਕੰਮ ਹੀ ਆ।
ਆਹ ਦੇਖ, ਤਿੰਨ ਇੱਧਰ ਹੋ ਗਈਆਂ, ਚਾਰ ਇਹਦੇ ਚ ਪਾਈਆਂ ਹੋਈਆਂ ਸੀ, ਦੋ ਛੇ ਹੋ ਗਈਆਂ।
ਹੂੰ
ਹਜੇ ਇੱਕ ਵਿੱਚੋਂ ਕੱਢਿਆ ਖਤਮ ਜਿਹੜਾ ਉਹ ਸਟਿੱਕਰ ਵਾਲਾ,
ਉਹ ਤਾਂ ਜ਼ਰੂਰੀ ਆ ਨਾ।
ਉਹ ਜ਼ਰੂਰੀ ਆ ਉਹ।
ਹਾਂ, ਲੱਗਾ ਹੀ ਤਾਂ ਚਾਬੀ ਲਾਉਣੀ ਲਾ ਲਓ ਮਾੜੀ ਜੀ।
ਲੈ ਲੱਗ ਗਈ।
ਲਓ,
ਨੰਬਰ ਲੱਗ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ satnam badhni ਤੇ ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਹਾਂਜੀ, ਤੇ ਸਾਡੇ ਨਾਲ ਆ ਬਾਈ ਮੰਦਰ ਤੇ ਇਧਰਲੇ ਪਾਸੇ ਆ ਚਾਹ ਸਾਰੇ ਪੀ ਰਹੇ ਆ ਬਾਈ ਕੇਵਲ ਮੱਲੇ ਤੋਂ ਤੇ ਪਵਨਦੀਪ। ਤੇ ਅੱਜ ਆਪਣੀ ਜਿਹੜੀ ਗੱਲਬਾਤ ਚੱਲਣੀ ਆ ਵੀ ਗੱਲਬਾਤ ਇਉਂ ਆ ਵੀ ਜਿਹੜਾ ਪਾਕਿਸਤਾਨ ਦੇ ਵਿੱਚ ਆਪਾਂ ਦੇਖ ਰਹੇ ਆ ਵੀ ਉਧਰ ਕਸ਼ਮੀਰ ਦੇ ਵਿੱਚ ਜਿਹੜਾ ਹਮਲਾ ਹੋਇਆ ਵਾ ਤੇ ਉਹਦੇ ਬਾਬਤ ਗੱਲਬਾਤ ਕਰਾਂਗੇ। ਹਾਂ ਬਾਈ ਮੰਦਰ, ਵੀ ਜਿਹੜਾ ਪਾਕਿਸਤਾਨ ਦੇ ਵਿੱਚ ਜਿਹੜਾ ਉਧਰ ਕਹਿੰਦੇ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਉਹ ਜਿਹੜਾ ਮੁੰਡਿਆਂ ਨੇ ਕੀਤਾ ਵਾ ਜਾਂ ਅੱਤਵਾਦੀਆਂ ਨੇ ਕੀਤਾ ਵਾ, ਉਹ ਉਹਨਾਂ ਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ।
ਹਾਂ ਹਾਂ, ਉਹਨਾਂ ਦਾ।
ਤੇ ਵਿੱਚੇ ਕਹੀ ਜਾਂਦੇ ਵੀ ਸਾਰੇ ਪਾਕਿਸਤਾਨ ਤੇ ਵੀ ਵੀ ਹਮਲਾ ਕਰੂ ਜਾਂ ਐਂ ਹੋਊਗਾ, ਵੀ ਸਾਰੇ ਪਾਕਿਸਤਾਨ ਨੂੰ ਦੋਸ਼ੀ ਤਾਂ ਨਹੀਂ ਕਹਿ ਸਕਦੇ ਕਿ ਆਪਾਂ ਕਹਿ ਸਕਦੇ ਹਾਂ?
ਨਹੀਂ ਨਹੀਂ, ਸਾਰਿਆਂ ਨੂੰ ਤਾਂ ਨਹੀਂ ਕਹਿ ਸਕਦੇ।
ਸਾਰਿਆਂ ਨੂੰ ਨਹੀਂ ਕਹਿ ਸਕਦੇ। ਸਾਰੇ ਜਿਹੜੇ ਬੰਦੇ ਆ, ਕਦੇ ਵੀ ਜਿਹੜਾ ਕੁਛ ਬੰਦਿਆਂ ਦੀ ਜਿਹੜਾ ਹਰਕਤ ਦੇ ਨਾਲ ਆਪਾਂ ਸਾਰੇ ਬੰਦਿਆਂ ਨੂੰ ਦੋਸ਼ੀ ਨਹੀਂ ਕਹਿ ਸਕਦੇ। ਤੇ ਹੋਰ ਸਰਦਾਰ ਜੀ, ਤੁਹਾਡਾ ਕੀ ਵਿਚਾਰ ਆ?
ਸਾਡਾ ਤਾਂ ਇਹੀ ਆ ਵੀ ਉਹਨਾਂ ਨੇ ਜਿਹੜਾ ਮਾਰੇ ਆ ਹਨਾ, ਨਵੇਂ ਵਿਆਹੇ ਵੀ ਵਿੱਚ ਮਾਰਤੇ ਮੁੰਡੇ, ਵੀ ਮਾੜੀ ਗੱਲ ਆ ਤੇ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਤੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਵੱਧ ਤੋਂ ਵੱਧ।
ਸਹੀ ਆ ਜੀ। ਹਾਂ ਵੀ ਪਵਨ, ਤੂੰ ਕਹਿਣਾ?
ਅਸੀਂ ਤਾਂ ਇਹ ਕਹਿੰਦੇ ਹਾਂ, ਜਿਹੜਾ ਪਾਕਿਸਤਾਨ ਦੇ ਵਿੱਚ ਹਿੰਦੂ ਭਰਾਵਾਂ ਦਾ ਕਤਲ ਕੀਤਾ ਗਿਆ, ਵੀ ਉਹਦੇ ਵਿੱਚ ਆਪਾਂ ਸਾਰੇ ਪਾਕਿਸਤਾਨ ਨੂੰ ਦੋਸ਼ੀ ਨਹੀਂ ਮੰਨ ਸਕਦੇ ਗੇ, ਕਿਉਂਕਿ ਕਦੇ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਗੀਆਂ। ਉਹਨਾਂ ਚਾਰਾਂ ਪੰਜਾਂ ਦਾ ਜਿਹੜਾ ਦੋਸ਼ ਆਪਾਂ ਸਾਰੇ ਪਾਕਿਸਤਾਨ 'ਤੇ ਮੜ੍ਹ ਰਹੇ ਹਾਂ। ਹੁਣ ਅਸੀਂ ਦੇਖਿਆ ਵੀ ਆ ਕਿ ਜਿਹੜਾ ਮੋਦੀ ਨੇ ਐਲਾਨ ਕੀਤਾ ਪਾਕਿਸਤਾਨ ਦੇ ਨਾਲ ਜੰਗ ਲਾਉਣੀ ਹੈ, ਇਹ ਸਰਾਸਰ ਗਲਤ ਹੈ। ਇਹਦੇ ਵਿੱਚ ਸਾਰਿਆਂ ਨੂੰ ਦੋਸ਼ੀ ਠਹਿਰਾਉਣਾ ਜਿਹੜਾ ਬਹੁਤ ਮਾੜੀ ਗੱਲ ਹੈ।
ਸੋ ਇਹ ਸੀ ਜੀ, ਆਪਾਂ ਬਾਈ ਮੰਦਰ ਨਾਲ ਵੀ ਗੱਲ ਕੀਤੀ ਤੇ ਇੱਧਰ ਬਾਈ ਮੱਲੇ ਤੋਂ ਵੀ ਜਿਹੜੇ ਸਰਦਾਰ ਆ ਉਹ ਸਾਹਿਬ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਪਵਨਦੀਪ ਨਾਲ ਵੀ ਗੱਲ ਕੀਤੀ ਬਈ ਜਿਹੜਾ ਕੋਈ ਵੀ ਆ, ਜੇ ਕੁਛ ਬੰਦਿਆਂ ਨੇ ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਆ ਜਾਂ ਉਹਦੇ ਦੋਸ਼ੀ ਉਹਨਾਂ ਦੇ ਨਾਲ ਕੋਈ ਰਲੇ ਵੇ ਆ, ਉਹਨਾਂ ਨੂੰ ਜਿਹੜੀ ਸਜ਼ਾ ਬਣਦੀ ਮਿਲਣੀ ਚਾਹੀਦੀ ਆ। ਬਹੁਤ ਮਾੜੀ ਹਰਕਤ ਹੋਈ ਆ, ਪਰ ਉਹਦੀ ਖਾਤਰ ਆਪਾਂ ਸਾਰੇ ਪਾਕਿਸਤਾਨ ਨੂੰ ਜਾਂ ਸਾਰੇ ਪਾਕਿਸਤਾਨ ਦੇ ਲੋਕਾਂ ਨੂੰ ਵੀ ਜਿਹੜਾ ਦੋਸ਼ੀ ਨਹੀਂ ਕਹਿ ਸਕਦੇ। ਸੋ ਸਾਰੇ ਪਾਕਿਸਤਾਨ ਨੂੰ ਵੀ ਆਪਾਂ ਮਾੜਾ ਨਹੀਂ ਕਹਿਣਾ ਚਾਹੀਦਾ। ਸੋ ਆਪਾਂ ਨੂੰ ਜਿਹੜਾ ਹੈਗਾ ਵਾ ਇਹੀ ਆ ਸਰਕਾਰ ਅੱਗੇ ਜਿਹੜਾ ਵੀ ਉਹਦੇ ਦੋਸ਼ੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ, ਕਿਉਂਕਿ ਪਾਕਿਸਤਾਨ ਦੇ ਵਿੱਚ ਕਈ ਜਿਹੜੇ ਬਲੌਗਰ ਆਪਣੇ ਜਾਂਦੇ ਆ, ਦੇਖੀਦੇ ਆ, ਮੈਂ ਵੀ ਵੇਖਦਾ ਬਲੌਗ, ਜਾਂ ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਿਲ੍ਹਾ ਬਣਿਆ ਵਾ, ਜਿੱਥੋਂ ਉਹ ਆਪਣੇ ਇੱਧਰਲੇ ਬੰਦੇ ਜਾ ਕੇ ਵੀਡੀਓ ਬਣਾਉਂਦੇ ਆ, ਜਾਂ ਨਨਕਾਣਾ ਸਾਹਿਬ ਦਾ ਜਿਹੜਾ ਜਦੋਂ ਰਾਹ ਖੁੱਲ੍ਹਦਾ ਉਹ ਤੋਂ ਆਪਣੇ ਪੰਜਾਬੀ ਜਾਂਦੇ ਆ ਅਤੇ ਅਕਸਰ ਜਿਹੜੇ ਆਪਾਂ ਵੀਡੀਓ ਵੇਖਦੇ ਹਾਂ, ਉਹਨਾਂ ਨੂੰ ਵੇਖ ਕੇ ਜਿਹੜਾ ਸਾਡਾ ਵੀ ਮਨ ਹੁੰਦਾ ਵੀ ਮੇਰਾ ਬਹੁਤ ਆ ਵੀ ਮੈਂ ਕਿਤੇ ਪਾਕਿਸਤਾਨ ਜਾ ਕੇ ਨਨਕਾਣਾ ਸਾਹਿਬ ਮੱਥਾ ਟੇਕ ਕੇ ਆਵਾਂ, ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਿਲ੍ਹਾ ਵੇਖ ਕੇ ਆਵਾਂ। ਪਰ ਜਦੋਂ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਤੇ ਜਿਹੜੇ ਲਾਂਘੇ ਆ ਬੰਦ ਹੋ ਜਾਂਦੇ ਆ, ਜਿਹਦੇ ਵਿੱਚ ਸਾਰੇ ਹੀ ਜਿਹੜੇ ਪੰਜਾਬੀ ਆ ਉਹ ਬਹੁਤ ਹੀ ਇਸ ਗੱਲ ਨੂੰ ਜਿਹੜਾ ਮਾੜਾ ਮੰਨਦੇ ਆ। ਸੋ ਪਾਕਿਸਤਾਨ ਜਿਹੜਾ ਸਾਡਾ ਗੁਆਂਢੀ ਮੁਲਕ ਆ, ਸੋ ਜਿਹੜੇ ਕੁਛ ਉਹਦੇ ਵਿੱਚ ਬੰਦੇ ਹੈਗੇ ਆ, ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਸੋ ਅਸੀਂ ਤਾਂ ਇਹ ਪਾਕਿਸਤਾਨ ਨੂੰ ਵੀ ਕਹਿੰਦੇ ਆ, ਜਾਂ ਜਿਹੜੇ ਉਹ ਇੱਦਾਂ ਦੇ ਕੰਮ ਕਰਦੇ ਆ, ਵੀ ਤੁਸੀਂ ਇੱਦਾਂ ਦੀਆਂ ਹਰਕਤਾਂ ਕਰਕੇ ਜਿਹੜੇ ਲਾਂਘੇ ਖੁੱਲ੍ਹੇ ਸੀ, ਜਿਹੜਾ ਨੇੜਤਾ ਬਣਦੀ ਆ, ਉਹ ਤੁਹਾਡੇ ਕਾਰਨ ਜਿਹੜੀ ਆ ਉਹ ਖਤਮ ਹੋ ਜਾਂਦੀ ਆ ਅਤੇ ਫਿਰ ਇੱਕ ਜਿਹੜੇ ਆ ਨਵੇਂ ਸਿਰੇ ਤੋਂ ਮਾੜਾ ਜਿਹੜਾ ਵਿਹਾਰ ਹੋਣ ਲੱਗ ਜਾਂਦਾ, ਲਾਂਘੇ ਬੰਦ ਹੋ ਜਾਂਦੇ ਆ। ਜਿੱਥੇ ਜਿਹੜੀ ਸੰਗਤ ਆ ਨਨਕਾਣਾ ਸਾਹਿਬ ਜਾਣ ਵਾਲੀ ਜਾਂ ਚਾਹੁੰਦੇ ਆ ਲਾਹੌਰ ਜਾਣਾ ਚਾਹੁੰਦੇ ਆ, ਲਾਹੌਰ ਵੇਖਣਾ ਚਾਹੁੰਦੇ ਆ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਉਹਨਾਂ ਦਾ ਜਿਹੜਾ ਉੱਥੇ ਕਿਲ੍ਹਾ ਜਾਂ ਯਾਦਾਂ ਬਣੀਆਂ ਹੋਈਆਂ ਉਹ ਦੇਖਣੀਆਂ ਚਾਹੁੰਦੇ ਆ, ਅਤੇ ਉਹ ਉੱਥੇ ਜਿਹੜੇ ਆ ਇਹਦੇ ਕਾਰਨ ਜਾ ਨਹੀਂ ਪਾਉਂਦੇ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਐਸੀਆਂ ਹਰਕਤਾਂ ਤੋਂ ਜਿਹੜਾ ਉਹ ਬਾਜ਼ ਆ ਜਾਣ ਅਤੇ ਦੋਨਾਂ ਮੁਲਕਾਂ ਦੇ ਵਿੱਚ ਜਿਹੜਾ ਇਹ ਇੱਕ ਤਕਰਾਰ ਦਿਨ ਦਿਨ ਜੋ ਵੱਧ ਜਾਂਦੀ ਆ, ਇਹਨੂੰ ਕਿਸੇ ਹਿਸਾਬ ਨਾਲ ਘਟਾਇਆ ਜਾਵੇ ਅਤੇ ਮੁਲਕਾਂ ਦੀ ਨੇੜਤਾ ਹੋਵੇ, ਦੋਸ਼ੀਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਤੇ ਇੰਨਾ ਹੀ ਜਿਹੜਾ ਕਹਿੰਦੇ ਆ। ਅਤੇ ਸਾਡਾ ਜਿਹੜਾ ਚੈਨਲ ਆ ਤੁਸੀਂ ਸਬਸਕ੍ਰਾਈਬ ਕਰ ਲਓ, ਆਪਣੇ ਵੀਡੀਓ ਵੇਖਦੇ ਰਹਿੰਦੇ ਆ, ਅਤੇ ਜੇ ਕੋਈ ਤੁਹਾਡੇ ਵਿਚਾਰ ਆ ਉਹ ਤੁਸੀਂ ਕਮੈਂਟ 'ਚ ਰੱਖ ਸਕਦੇ ਆ। ਸੋ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।